ਨਾਂ ਕੀ ਪੁੱਤ ਤੇਰਾ? ਨਾਂ ਕੀ ਆ? ਕੁਝ ਨਹੀਂ ਬੋਲਦੇ। ਆਇਲਾ ਭੁੱਖ ਲੱਗੀ ਵਿਚਾਰਿਆਂ ਨੂੰ। ਇਹ ਸੰਗ ਜੀ ਪੁਲਿਸ ਸਟੇਸ਼ਨ ਲੈ ਕੇ ਆਏ ਆ ਬੱਚਿਆਂ ਨੂੰ, ਥਾਣੇ ਲੈ ਕੇ ਆਏ ਆ। ਜੇਕਰ ਤੁਸੀਂ ਆਪਣੇ ਆਪ ਸਾਹਮਣੇ ਆ ਜਾਓਗੇ ਵੀ ਅਸੀਂ ਆਪ ਛੱਡ ਕੇ ਗਏ ਬੱਚੇ, ਇਹ ਬੱਚੇ ਸਾਡੇ ਆ, ਫਿਰ ਅਸੀਂ ਤੁਹਾਡੇ ਤੇ ਕੋਈ ਵੀ ਕਾਰਵਾਈ ਨਹੀਂ ਕਰਾਂਗੇ ਤੇ ਤੁਹਾਡਾ ਸਹਿਯੋਗ ਵੀ ਦੇਵਾਂਗੇ। ਤੇ ਪਰ ਜੇਕਰ ਤੁਸੀਂ ਸਾਹਮਣੇ ਨਾ ਆਏ, ਤੁਹਾਡੀ ਵੀਡੀਓ ਤੋਂ ਸਾਨੂੰ ਤੁਹਾਡਾ ਐਡਰੈਸ, ਤੁਹਾਡਾ ਘਰ ਪਰਿਵਾਰ ਪਤਾ ਲੱਗ ਗਿਆ, ਤਾਂ ਅਸੀਂ ਜੋ ਵੀ ਕਾਨੂੰਨੀ ਕਾਰਵਾਈ ਹੁੰਦੀ ਹੋਈ ਇਹ ਤੁਹਾਡੇ ਤੇ ਜ਼ਰੂਰ ਕਰਾਵਾਂਗੇ ਜੀ। ਹੋਰ ਠੀਕ ਆ ਵੀਰ ਜੀ? ਮੈਂ ਵੀ ਖਾਸੇ ਵਧੀਆ ਜੀ। ਕਿੱਥੇ ਬੱਚੇ ਕਿੱਥੇ ਆ? ਹੋਰ ਠੀਕ ਆ ਜੀ? ਕੱਢ ਲੈਣੇ ਬਾਹਰ, ਕੱਢ ਲੈਣੇ ਅਸੀਂ।
ਉਹ ਇੱਕ ਪਾਣੀ ਜਿਹਾ ਕਰੀ ਜਾਂਦਾ, ਮਾਂ ਉਲਟੀ ਜਿਹੀ ਕਰਦਾ ਤੇ ਦਵਾਈ ਦਵੂਈ
ਹਾਂ,
ਨਾ ਅੰਦਰ ਲੈ ਆਓ ਵੀ ਆਪਾਂ ਵੇਖ ਲਾਂਗੇ ਇੱਕ ਵਾਰੀ, ਦਵਾਈ ਦਵੂਈ ਦੇ ਦਾਂਗੇ ਉਸ ਹਿਸਾਬ ਨਾਲ।
ਕੋਈ ਗੱਲ ਨਹੀਂ, ਅੰਦਰ ਫੜ ਲੈਣੇ ਸੀ ਵੀਰ, ਫੜੇ ਮਾੜੇ ਅੰਦਰੋਂ।
ਆਹੋ ਲੈ ਆਉਂਦੇ। ਚੁੱਕ ਲਿਆ, ਕੋਈ ਗੱਲ ਨਹੀਂ, ਇਹ ਕਿੱਡੀ ਗੱਲ ਆ।
ਹਾਂ, ਫੜ ਲਓ ਅੰਦਰੋਂ।
ਲਿਆਓ, ਮੈਂ ਗੁਰਵਿੰਦਰ ਲਿਆ, ਮੈਂ ਚੁੱਕ।
ਇਹ ਠੀਕ ਆ, ਦੂਜਾ ਵੀ ਲੈ ਆਈਏ, ਇਹ ਠੀਕ ਆ।
ਹਾਂ,
ਆ ਪਰਲੇ ਨੂੰ ਕੱਢ ਕੇ।
ਮੈਂ ਆਉਣਾ।
ਨਹੀਂ ਕੱਢ ਲਓ, ਦੋਵਾਂ ਬੱਚਿਆਂ ਨੂੰ ਕੱਢ ਲਓ ਬਾਹਰ।
ਉਹਨੇ ਕੋਈ ਨਹੀਂ ਲਗਾਉਂਦਾ, ਨਹੀਂ ਲੱਤਾਂ ਵੀ ਨਹੀਂ ਕਰਦੇ, ਜ਼ਬਾਨ ਦੋਵਾਂ ਦੀ ਬੰਦ।
ਨਾ ਬੋਲਿਆ ਜਾਂਦਾ ਤੇ ਨਾ ਲੱਤਾਂ।
ਆ ਇੱਥੇ ਲੈ ਆ, ਇੱਥੇ ਅੰਦਰ ਅੰਦਰ ਲੈ ਆਓ। ਦੂਜਾ ਕਿਹੜਾ ਆ ਵਾ? ਵਾਹਿਗੁਰੂ। ਹੋਰ ਕਿੱਦਾਂ ਭਰਾ? ਆ ਨੰਗੇ ਨਾ ਹੋਣੇ ਤੇ ਕੱਪੜਾ ਪਾ ਦੋ, ਨੰਗਾ ਨਾ ਹੋਵੇ ਤੇ ਕੰਬਲ ਪਾ ਦੋ। ਗਿੱਲਾ ਬੜਾ ਕੰਬਲ ਇਹ ਗਿੱਲਾ।
ਕਰਨਾ ਥਰਮਾਮੀਟਰ ਲਿਆਈ।
ਇਹ ਬੋਲਦੇ ਬਲਦੇ ਵੀਰ ਕੁਝ? ਕੁਝ ਨਹੀਂ ਬੋਲਦੇ।
ਬਸ ਮਮਾ ਮਮਾ ਹੀ ਕਰਦੇ ਮਾੜਾ ਜਿਹਾ ਬਸ।
ਅੱਛਾ, ਆ ਜਾਓ ਇੱਧਰ, ਆ ਜਾਓ ਇੱਧਰ ਆ ਜਾਓ।
ਮਾੜਾ ਜਿਹਾ ਬਸ।
ਤੇ ਕਿੱਥੋਂ ਮਿਲੇ ਤੁਹਾਨੂੰ, ਕਿੱਥੋਂ ਮਿਲੇ ਸੀ?
ਰਾਤ ਦੇ ਗੁਰਦੁਆਰਾ ਸਾਹਿਬ ਬਾਬੇ ਵੀਰ ਸਿੰਘ ਦਾ ਡੇਰਾ ਨਾ ਆਪਣੇ ਵੀਰ ਜੀ ਬਾਹਰ
ਗੁਰਦੁਆਰੇ ਦੇ ਬੂਹੇ ਗਾੜੀ ਪਰਲੇ ਬੰਨੇ ਥੋੜਾ ਜਿਹਾ।
ਅੱਛਾ
ਸੜਕ ਤੇ ਉੱਥੇ। ਹਾਂਜੀ, ਰਾਤ ਪ੍ਰਧਾਨ ਜੀ 8:30 ਵਜੇ ਕਿੰਨੇ, 7:30, 7, 7:30 ਵਜੇ ਦੇ ਕਰੀਬ ਵੀਰ ਜੀ ਕੋਈ
7 ਵਜੇ, 7 7 ਵਜੇ
ਅੱਛਾ, ਗੁਰਦੁਆਰੇ ਛੱਡ ਗਏ।
ਛੱਡ ਕੇ ਚਲ ਗਿਆ। ਹਾਂਜੀ, ਇੱਕ ਉਸ ਪਾਸੇ ਸੜਕ ਦੇ, ਇੱਕ ਉਸ ਪਾਸੇ
ਮੈਂ ਗੁਰਦੁਆਰਾ ਨਹੀਂ, ਬਾਹਰ ਰੋਡ ਤੇ ਹੀ ਲੰਘ ਗਿਆ ਤੇ
ਅੱਛਾ
ਬਾਹਰ ਬਾਹਰ ਸੜਕ। ਹਾਂਜੀ, ਵੀ ਗੁਰਦੁਆਰਾ ਸਾਹਿਬ ਤੋਂ ਅੱਧਾ ਕਿੱਲਾ ਹਟਵਾਂ।
ਅੱਛਾ, ਇੱਕ ਉਸ ਬੰਨੇ ਛੱਡ ਦਿੱਤਾ ਤੇ ਇੱਕ ਦੂਜੇ ਬੰਨੇ।
ਹਾਂਜੀ,
ਰੜਦੇ ਵਿਚਾਰੇ ਰੜ ਕੇ ਇੱਕ ਉਹ ਬਣ ਚਲੇ ਗਿਆ ਰੋਡ ਵਿਚਾਰਾ।
ਪਤਾ ਨਹੀਂ, ਹਾਂਜੀ, ਵਿਚਾਰੇ ਰੇੜ ਕੇ ਚਲ ਗਿਆ ਕਿੱਦਾਂ।
ਰੱਬੀ ਕੋਈ ਗੱਡੀ ਨਹੀਂ ਅੱਜ ਗੱਡੀ ਆਉਂਦੀ, ਕੋਈ ਸੰਦ ਆਉਂਦਾ ਤੇ ਲੰਘ ਜਾਣਾ ਸੀ।
ਹਾਂ,
ਉਹ ਰੱਬੀ ਮੈਂ ਗੁਰਦੁਆਰੇ ਆ ਤੇ ਮੈਂ ਵੇਖ ਲਿਆ ਇਹਨਾਂ ਨੂੰ।
ਉਹ ਗੁੜੀਆ ਹੈ ਆ।
ਅੱਛਾ, ਉਹ ਕੁੜੀ ਆ ਤੇ ਮੁੰਡਾ ਵਾ।
ਇਹਨੇ ਚਾਹ ਪੀ ਲਈ, ਇਹਨੇ ਨਹੀਂ ਕੋ ਖਾਧਾ ਇਹਨੇ ਇਹਨੇ ਤਾਂ ਰਾਤ।
ਨਾਂ ਕੀ ਪੁੱਤ ਤੇਰਾ? ਨਾਂ ਕੀ ਆ? ਕੁਝ ਨਹੀਂ ਬੋਲਦੇ।
ਹਾਂ,
ਤੇ ਕਿਤੋਂ ਲਾਗੇ ਬੰਨੇ ਕੀਤਾ ਤੁਸੀਂ, ਕਿਤੋਂ ਪਤਾ ਇਹਨਾਂ ਦਾ ਵੀ ਕੌਣ ਆ, ਕਿੱਥੋਂ ਕੁਝ?
ਲੱਗਾ ਨਹੀਂ ਪਤਾ ਕਿ ਰਾਤੀ ਥਾਣੇ ਆਏ, ਮੁਨਸ਼ੀ ਕਿੱਥੇ ਹੋ ਗਏ ਤੇ ਫੋੜਾ ਫੋੜਾ ਗਰੁੱਪਾਂ 'ਚ ਪਾ ਦੇਣਾ ਵਾ ਤੇ ਪਰ ਨਹੀਂ ਅਜੇ ਤਾਈਂ ਕਿਸੇ ਨੇ ਦੱਸਿਆ।
ਵੀਡੀਓ ਪਾਈ ਵੀਰ ਜੀ ਨੇ ਲਾਗੋਂ ਬੰਨੇ ਤੇ ਨਹੀਂ ਸਾਡੇ।
ਛੱਡ ਗਿਆ ਕੋਈ ਇਹਨਾਂ ਨੂੰ ਹਨਾ?
ਸੰਗਤ ਜੀ, ਅੱਜ ਅਸੀਂ ਹਰੀਕੇ ਪੱਤਨ ਆਏ ਆ। ਹਰੀਕੇ ਪੱਤਨ ਦੇ ਲਾਗੇ ਬੂਹ ਪਿੰਡ ਵਾ ਤੇ ਵੀਰ ਜੀ ਹੁਣੀ ਦੱਸਦੇ ਆ ਕਿ ਉੱਥੇ ਸੜਕ ਦੇ ਉੱਤੇ ਗੁਰਦੁਆਰਾ ਸਾਹਿਬ ਸੀਗਾ ਤੇ ਇੱਕ ਬੱਚੇ ਨੂੰ ਸੜਕ ਦੀ ਦੂਸਰੀ ਸਾਈਡ ਛੱਡ ਦਿੱਤਾ ਤੇ ਇੱਕ ਨੂੰ ਸੜਕ ਦੀ ਦੂਸਰੀ ਸਾਈਡ ਛੱਡ ਦਿੱਤਾ। ਇਹ ਦੋਵੇਂ ਬੱਚੇ ਨਾ ਬੋਲਦੇ ਆ ਤੇ ਨਾ ਕੁਝ ਆਪਣੇ ਬਾਰੇ ਦੱਸਦੇ ਆ। ਤੇ ਵੀਰੇ ਵੇਲਾ ਕਲਯੁੱਗ ਕਿੱਡਾ ਤਗੜਾ ਜੇ। ਮੈਂ ਉਹਨਾਂ ਨੂੰ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਜਿਨ੍ਹਾਂ ਨੇ ਇਹ ਬੱਚਿਆਂ ਨੂੰ ਛੱਡਿਆ ਵਾ, ਇੱਥੇ 100 ਅਨਾਥ ਆਸ਼ਰਮ ਹੈਗੇ ਆ, 100 ਲੋਕ ਲੋੜਵੰਦ ਹੈਗੇ ਆ, ਤੁਸੀਂ ਕਮ ਸੇ ਕਮ ਉਹਨਾਂ ਨੂੰ ਦੱਸ ਦਿੰਦੇ। ਬਾਬੇ, ਰਾਤ ਬਰਾਤੇ ਜੇ ਤੇ ਕੋਈ ਗੱਡੀ ਗੁੱਡੀ ਚੜ ਜਾਂਦੀ ਤੇ ਕੌਣ ਜ਼ਿੰਮੇਵਾਰੀ?
ਗੱਡੀ ਚੜ ਸਕਦੀ ਹੈ, ਰੋਡ ਦੇ ਵਿੱਚ ਤੁਰਿਆ ਫਿਰਨ ਡਿਆ ਯਾਰ ਰੜਕੇ।
ਅੱਛਾ।
ਜੇ ਨਾ ਰੱਬੀ ਨਿਗਾਹ ਪੈਂਦੀ ਤੇ ਜੜ ਖੌਫ ਜਿਹਾ ਹੈਗਾ ਹਨੇਰਾ।
ਤੇ ਬਾਕੀ ਮੈਂ ਇਸ ਵੀਡੀਓ ਦੇ ਜ਼ਰੀਏ ਉਹਨਾਂ ਵੀਰਾਂ ਨੂੰ ਜਾਂ ਉਸ ਭੈਣ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜੇਕਰ ਤੁਸੀਂ ਆਪਣੇ ਆਪ ਸਾਹਮਣੇ ਆ ਜਾਓਗੇ ਵੀ ਅਸੀਂ ਆਪ ਛੱਡ ਕੇ ਗਏ ਬੱਚੇ, ਇਹ ਬੱਚੇ ਸਾਡੇ ਆ, ਫਿਰ ਅਸੀਂ ਤੁਹਾਡੇ ਤੇ ਕੋਈ ਵੀ ਕਾਰਵਾਈ ਨਹੀਂ ਕਰਾਂਗੇ ਤੇ ਤੁਹਾਡਾ ਸਹਿਯੋਗ ਵੀ ਦੇਵਾਂਗੇ। ਤੇ ਪਰ ਜੇਕਰ ਤੁਸੀਂ ਸਾਹਮਣੇ ਨਾ ਆਏ, ਤੁਹਾਡੀ ਵੀਡੀਓ ਤੋਂ ਸਾਨੂੰ ਤੁਹਾਡਾ ਐਡਰੈਸ, ਤੁਹਾਡਾ ਘਰ ਪਰਿਵਾਰ ਪਤਾ ਲੱਗ ਗਿਆ, ਤਾਂ ਅਸੀਂ ਜੋ ਵੀ ਕਾਨੂੰਨੀ ਕਾਰਵਾਈ ਹੁੰਦੀ ਹੋਈ ਇਹ ਤੁਹਾਡੇ ਤੇ ਜ਼ਰੂਰ ਕਰਾਵਾਂਗੇ ਜੀ। ਇਹ ਮੈਂ ਤੁਹਾਨੂੰ ਪੱਕਾ ਕਹਿ ਰਿਹਾ ਵਾਂ। ਤੇ ਜੇਕਰ ਵੀਡੀਓ ਵੇਖ ਕੇ ਤੁਸੀਂ ਉੱਦਾਂ ਆ ਜਾਓਗੇ, ਆਪਣੀ ਗਲਤੀ ਅਹਿਸਾਸ ਮੰਨ ਲਓਗੇ, ਤੇ ਅਸੀਂ ਤੁਹਾਡਾ ਸਹਿਯੋਗ ਵੀ ਦੇਵਾਂਗੇ ਜੀ। ਤੇ ਮੈਂ ਵੀਰਾਂ ਨੂੰ ਕਹਿੰਦਾ ਕਿ ਇੱਕ ਵਾਰੀ ਚੰਗੀ ਤਰ੍ਹਾਂ ਇਹਨਾਂ ਨੂੰ ਦੋਵਾਂ ਦਾ ਫੇਸ ਵਿਖਾ ਦਿਓ ਬੱਚਿਆਂ ਦਾ। ਕੋਈ ਵੀਰ ਭਰਾ ਇਹਨਾਂ ਬੱਚਿਆਂ ਨੂੰ ਜਾਣਦਾ ਹੋਵੇ ਤਾਂ ਸਾਡਾ ਮੋਬਾਈਲ ਨੰਬਰ ਵੀਡੀਓ ਦੇ ਉੱਤੇ ਦਿੱਤਾ ਵਾ ਤੇ ਜ਼ਰੂਰ ਸੰਪਰਕ ਕਰਿਓ ਜੀ। ਤੇ ਬੱਚੇ ਗੂੰ ਗੂੰ ਕਰੀ ਜਾਂਦੇ ਆ, ਹੋਰ ਆਪਣਾ ਕੁਝ ਨਹੀਂ ਦੱਸਦੇ। ਤੁਸੀਂ ਵੀ ਬਾਬੇ ਅੱਜ ਸਵੇਰੇ ਵੇਖਿਆ ਇਹਨਾਂ ਨੂੰ?
ਨਹੀਂ, ਰਾਤ ਦੇ ਜਦੋਂ
ਨਹੀਂ ਨਹੀਂ, ਰਾਤ ਦੇ ਖੜੇ।
ਰਾਤ ਹੀ ਵੇਖ ਲਿਆ।
ਛੱਡ ਕੇ ਗਏ ਉਦੋਂ ਰਾਤ ਹੀ ਵੇਖ ਲਿਆ ਜੀ।
ਅੱਛਾ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, Bebak Kalam ਦੇਖ ਰਹੇ ਹੋ ਤੁਸੀਂ। ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਅਤੇ ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਵਾਲੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣ, ਤਾਂ ਜੋ ਆਪਣੇ ਚੈਨਲ ਦੇ ਉੱਤੇ ਹੋਣ ਵਾਲੇ ਹਰ ਇੱਕ ਵੱਡੇ ਛੋਟੇ ਅਪਡੇਟ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।